ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਵੇਂ ਕਿ ਅਸੀਂ ਇਹ ਕੁੜੀ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਇਹ ਕੁੜੀ ਹੈ ਆਪਣੇ ਪਤੀ ਦਾ ਕਤਲ ਕਰ ਦੇਣ ਵਾਲੀ ਬੇਰਹਿਮ ਔਰਤ ਤੇ ਬੇਦਰਦ ਔਰਤ। ਇਸ ਦਾ ਸਹੁਰਾ ਪਰਿਵਾਰ ਇਸ ਨੂੰ ਇੰਨਾ ਪਿਆਰ ਕਰਦਾ ਸੀ ਕਿ ਸੱਤ ਜਨਮਾਂ ਵਿੱਚ ਵੀ ਉਹਨਾਂ ਦਾ ਕਰਜ਼ ਨਹੀਂ ਉਤਾਰ ਸਕਦੀ। ਇਸ ਦੇ ਸਹੁਰੇ ਨੇ ਇਸ ਨੂੰ ਸਕਾਰਪੀਓ ਨਵੀਂ ਗੱਡੀ ਕਢਵਾ ਕੇ ਦਿੱਤੀ ਸੀ ਤਾਂ ਕਿ ਮੇਰਾ ਪੁੱਤ, ਉਹ ਪੁੱਤ ਹੀ ਕਹਿੰਦੇ ਸੀ, ਘੁੰਮ ਫਿਰ ਸਕੇ, ਆਪਣੀ ਲਾਈਫ ਇੰਜੋਏ ਕਰ ਸਕੇ। ਤੇ ਇਹ ਹੈ ਉਸ ਦਾ ਬੁਆਏਫਰੈਂਡ, ਜਿਸ ਦੇ ਨਾਲ ਇੱਕ ਵੀਡੀਓ ਇਸ ਦੀ ਸੋਸ਼ਲ ਮੀਡੀਆ ਤੇ ਆਈ ਹੋਈ ਹੈ। ਇਸ ਦੇ ਹਸਬੈਂਡ ਨੇ ਵੀ ਇਸ ਦਾ ਸੋਸ਼ਲ ਮੀਡੀਆ ਅਕਾਊਂਟ ਚੈੱਕ ਕੀਤਾ ਹੋਊ, ਪਰ ਪਤਾ ਨਹੀਂ ਉਹ ਮੁੰਡੇ ਦੀ ਜ਼ਬਾਨ ਤੇ ਇਹ ਗੱਲ ਕਿਉਂ ਨਹੀਂ ਆਈ, ਕਿਉਂ ਨਹੀਂ ਇਸ ਨੂੰ ਪੁੱਛਿਆ ਕਿ ਤੇਰੀਆਂ ਇਸ ਮੁੰਡੇ ਦੇ ਨਾਲ ਕਿਉਂ ਵੀਡੀਓ ਸੋਸ਼ਲ ਮੀਡੀਆ ਤੇ ਆ ਰਹੀਆਂ ਹਨ। ਪਰ ਉਹ ਮੁੰਡਾ ਬਹੁਤ ਸਿਆਣਾ ਤੇ ਸਮਝਦਾਰ ਸੀ, ਉਹ ਆਪਣੀ ਇੱਜ਼ਤ ਦਾ ਖਿਆਲ ਰੱਖਦਾ ਸੀ। ਬਸ ਉਸ ਨੂੰ ਉਸ ਦੀ ਚੁੱਪੀ ਹੀ ਮਾਰ ਗਈ। ਉਹ ਚਾਹੁੰਦਾ ਸੀ ਕਿ ਸਾਡੀ ਇੱਜ਼ਤ ਨਾ ਖਰਾਬ ਹੋਵੇ, ਮੈਂ ਰੌਲਾ ਪਾਊਂਗਾ ਤਾਂ ਚਾਰ ਘਰਾਂ ਵਿੱਚ ਆਂਢ ਗੁਆਂਢ ਪਤਾ ਲੱਗ ਜਾਵੇਗਾ ਕਿ ਉਹ ਕਿਹੋ ਜਿਹੀ ਜਨਾਨੀ ਆ। ਤੇ ਉਸ ਦੀ ਇਸ ਚੁੱਪੀ ਨੇ ਤੇ ਸੂਝ-ਬੂਝ ਨੇ ਹੀ ਉਸ ਨੂੰ ਮੌਤ ਵਾਲੇ ਪਾਸੇ ਲੈ ਆਂਦਾ। ਇਸ ਨੇ ਬੜੇ ਬੇਰਹਿਮੀ ਨਾਲ ਉਸ ਦਾ ਕਤਲ ਕੀਤਾ ਹੈ। ਇਸ ਦਾ ਸਹੁਰਾ ਪਰਿਵਾਰ ਇਸ ਨੂੰ ਇੰਨਾ ਪਿਆਰ ਕਰਦਾ ਸੀ ਕਿ ਪਲਕਾਂ ਤੇ ਬਿਠਾ ਕੇ ਰੱਖਦੇ ਸੀ, ਇਸ ਦੀ ਹਰ ਡਿਮਾਂਡ ਪੂਰੀ ਕੀਤੀ ਜਾਂਦੀ ਸੀ। ਇਸ ਨੂੰ ਸੋਨੇ ਦਾ ਸੈੱਟ ਥੋੜ੍ਹੇ ਟਾਈਮ ਬਾਅਦ ਹੀ ਇਸ ਦੇ ਸੱਸ ਸਹੁਰਾ ਬਣਵਾ ਕੇ ਦਿੰਦੇ ਸੀ। ਇਸ ਦੀ ਸੱਸ ਸਹੁਰੇ ਦਾ ਕਹਿਣਾ ਹੈ ਕਿ ਇਸ ਕੋਲ 32 ਤੋਲੇ ਸੋਨੇ ਦੇ ਸੀ, ਉਹ ਸਾਨੂੰ ਨਹੀਂ ਪਤਾ ਹੁਣ ਕਿੱਥੇ ਨੇ ਤੇ ਕਿੱਥੇ ਨਹੀਂ। ਜਦ ਵੀ ਇਹਦਾ ਜਨਮ ਦਿਨ ਆਉਂਦਾ ਸੀ ਜਾਂ ਕੋਈ ਹੋਰ ਛੋਟਾ ਮੋਟਾ ਫੰਕਸ਼ਨ ਹੁੰਦਾ ਸੀ ਤੇ ਇਹ ਸੋਨੇ ਦੇ ਸੈੱਟ ਦੀ ਡਿਮਾਂਡ ਰੱਖ ਦਿੰਦੀ ਸੀ। ਸੱਸ ਸਹੁਰਾ ਤੇ ਇਸ ਦਾ ਘਰ ਵਾਲਾ ਇੱਕ ਮਿੰਟ ਵਿੱਚ ਇਸ ਦੀ ਡਿਮਾਂਡ ਪੂਰੀ ਕਰ ਦਿੰਦੇ ਸੀ ਤੇ ਇਸ ਨੂੰ ਸੋਨੇ ਦਾ ਸੈੱਟ ਲੈ ਦਿੰਦੇ ਸੀ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਆਪਾਂ ਨੂੰ ਪਤਾ ਹੀ ਹੈ ਕਿ ਸੋਨਾ ਕਿੱਥੋਂ ਦਾ ਕਿੱਥੇ ਪਹੁੰਚਿਆ ਹੋਇਆ, ਪਰ ਫਿਰ ਵੀ ਇਸ ਦੀਆਂ ਹਰ ਇੱਕ ਡਿਮਾਂਡ ਪੂਰੀ ਕੀਤੀ ਜਾਂਦੀ ਸੀ। ਜੋ ਮੂੰਹ ਚੋਂ ਕੱਢਦੀ ਸੀ, ਉਹੀ ਗੱਲ ਪੂਰੀ ਹੁੰਦੀ ਸੀ। ਇਹ ਆਪਣੇ ਸਹੁਰੇ ਨੂੰ ਕਹਿੰਦੀ ਸੀ ਕਿ ਡੈਡੀ, ਮੈਨੂੰ ਟਰੈਕਟਰ ਵਾਹੁਣ ਦਾ ਬਹੁਤ ਸ਼ੌਂਕ ਹੈ, ਤਾਂ ਡੈਡੀ ਕਹਿ ਦਿੰਦੇ ਸੀ, ਚੱਲ ਪੁੱਤ, ਅੱਜ ਆਪਾਂ ਵਾਹਣ ਤਿਆਰ ਕਰਨਾ ਹੈ, ਚੱਲ ਮੇਰੇ ਨਾਲ ਖੇਤ ਮੇਰਾ ਸ਼ੇਰ ਪੁੱਤ। ਉਹ ਇਸ ਨੂੰ ਬੜੇ ਹੌਸਲੇ ਦੇ ਨਾਲ ਤੇ ਆਪਣੇ ਪੁੱਤ ਤੋਂ ਵੱਧ ਪਿਆਰ ਕਰਦੇ ਸੀ ਤੇ ਇਸ ਨੂੰ ਲੈ ਕੇ ਜਾਂਦੇ ਸੀ ਨਾਲ। ਇਹ ਉੱਥੇ ਵਾਹਣ ਵਾਹੁੰਦੀ ਸੀ, ਆਪਣਾ ਸ਼ੌਂਕ ਪੂਰਾ ਕਰਦੀ ਸੀ। ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਡੈਣ ਸਾਡੇ ਘਰ ਵਿੱਚ ਆ ਗਈ ਤੇ ਇਹੀ ਸਾਡਾ ਘਰ ਬਰਬਾਦੀ ਵਾਲੇ ਪਾਸੇ ਲੈ ਜਾਵੇਗੀ। ਲੱਖ ਲਾਹਨਤ ਹੈ ਇਹੋ ਜਿਹੀ ਜਨਾਨੀ ਦੇ ਜੋ ਆਪਣਾ ਬੰਦਾ ਖਾ ਗਈ।